ਪਏ ਕਬੂਲ ਖਸਮਨਾ ਜਾਂ ਘਾਲ ਮਰਦੀ ਘਾਲੀ। ਭਾਈ ਲਹਿਣਾ ਜੀ ਖਸਮ ਦੇ ਦਰ ਤਾਂ ਕਬੂਲ ਹੋਏ, ਮਰਦਾਂ ਵਾਲੀ ਘਾਲ ਘਾਲੀ। ਇਸ ਕਰਕੇ ਉਹਨਾਂ ਨੂੰ ਗੁਰੂ ਦਾ ਰੁਤਬਾ ਜਿਹੜਾ ਪ੍ਰਾਪਤ ਹੋਇਆ। ਮਾਤਾ ਖੀਵੀ ਸੌ ਸੋਏ ਜਿਨ ਗੋਏ ਉਠਾਲੀ। ਕਹਿੰਦੇ ਮਾਤਾ ਖੀਵੀ ਦਾ ਪਤੀ ਉਹ ਵਾ ਜਿਨੇ ਸਾਰੀ ਧਰਤੀ ਦਾ ਭਾਰ ਹੀ ਆਪਣੇ ਸਿਰ ਤੇ ਚੁੱਕ ਲਿਆ। ਸਾਧ ਸੰਗਤ, ਸਤਿਗੁਰਾਂ ਨੇ ਗੁਰਤਾ ਗੱਦੀ ਪ੍ਰਾਪਤ ਕਰਨ ਤੋਂ ਬਾਅਦ ਬੜੇ ਮਹਾਨ ਕਾਰਜ ਕੀਤੇ। ਸਭ ਤੋਂ ਵੱਡਾ ਕਾਰਜ ਸੀ ਖਡੂਰ ਸਾਹਿਬ ਦੇ ਵਿੱਚ ਗੁਰਮੁਖੀ ਲਿਪੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਬਾਲ ਬੋਧ ਤਿਆਰ ਕੀਤੇ ਬੱਚਿਆਂ ਵਾਸਤੇ, ਬੱਚਿਆਂ ਦੀਆਂ ਗੁਰਮੁਖੀ ਦੀਆਂ ਕਲਾਸਾਂ ਲਗਾਉਣੀਆਂ ਸ਼ੁਰੂ ਕੀਤੀਆਂ। ਅੱਜ ਜਿਹੜੀ ਗੁਰਮੁਖੀ ਲਿਪੀ 'ਚ ਸਾਰੀ ਗੁਰਬਾਣੀ ਲਿਖੀ ਹੋਈ ਹੈ, ਇਸ ਲਿਪੀ ਦੇ ਅੱਖਰਾਂ ਨੂੰ ਤਰਤੀਬ ਜਿਹੜੀ ਗੁਰੂ ਅੰਗਦ ਸਾਹਿਬ ਨੇ ਦਿੱਤੀ। ਇੰਨਾ ਹੀ ਬਸ ਨਹੀਂ, ਉੱਥੇ ਮੱਲ ਅਖਾੜਾ ਬਣਾਇਆ ਤਾਂ ਕਿ ਸਿੱਖ ਜਿਹੜੇ ਜਿੱਥੇ ਉਹ ਆਤਮਿਕ ਤੌਰ ਦੇ ਉੱਪਰ ਤਕੜੇ ਹੋਣ, ਉੱਥੇ ਸਰੀਰਕ ਤੌਰ ਤੇ ਵੀ ਤਕੜੇ ਹੋਣ। ਕਸਰਤ ਦੇ ਪ੍ਰਬੰਧ ਕਰਨੇ, ਖੇਡਾਂ ਦੇ ਪ੍ਰਬੰਧ, ਇਹ ਸਾਰਾ ਕੁਝ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੇ ਖਡੂਰ ਸਾਹਿਬ ਦੇ ਵਿੱਚ ਇੱਕ ਕੇਂਦਰ ਸਥਾਪਿਤ ਕਰਕੇ ਸਿੱਖ ਪੰਥ ਨੂੰ ਆਉਣ ਵਾਲੇ ਸਮੇਂ ਵਾਸਤੇ ਤਿਆਰ ਕਰਨਾ ਸ਼ੁਰੂ ਕਰਤਾ ਕਿ ਸਿੱਖ ਜਿਹੜੇ ਜਿੱਥੇ ਉਹ ਮਾਨਸਿਕ ਤੌਰ ਤੇ ਤਕੜੇ ਹੋਣ ਸ਼ਬਦ ਦੁਆਰਾ, ਉੱਥੇ ਉਹਨਾਂ ਦੇ ਸਰੀਰਾਂ ਵਿੱਚ ਵੀ ਇੰਨੀ ਜਾਨ ਹੋਵੇ, ਉਹਨਾਂ ਦੇ ਸਰੀਰ ਇੰਨੇ ਫੁਰਤੀਲੇ ਹੋਣ ਕਿ ਉਹ ਆਉਣ ਵਾਲੇ ਸਮੇਂ ਭਿਆਨਕ ਸਮਿਆਂ ਦੇ ਵਿੱਚ ਵੀ ਕਦੀ ਡੋਲਣ ਨਾ, ਉਹ ਮਰਦਾਂ ਵਾਂਗੂ ਹਰ ਮੁਸੀਬਤ ਦਾ ਟਾਕਰਾ ਕਰਨ। ਇੱਕ ਉਪਰਾਲਾ ਇਹ ਕੀਤਾ ਕਿ ਸਤਿਗੁਰੂ ਨਾਨਕ ਸਾਹਿਬ ਜੀ ਦੀ ਜਨਮ ਸਾਖੀ ਨੂੰ, ਉਹਨਾਂ ਦੇ ਜੀਵਨ ਇਤਿਹਾਸ ਨੂੰ ਲਿਖਾਉਣ ਦਾ ਮੁੱਢਲਾ ਪਹਿਲਾ ਕਾਰਜ ਜਿਹੜਾ ਉਹ ਗੁਰੂ ਅੰਗਦ ਸਾਹਿਬ ਨੇ ਸ਼ੁਰੂ ਕੀਤਾ ਸੀ। ਭਾਈ ਭੈੜੇ ਮੋਖੇ ਕੋਲੋਂ ਲਿਖਵਾਈ ਜਨਮ ਸਾਖੀ, ਭਾਵੇਂ ਕਿ ਉਹ ਜਨਮ ਸਾਖੀ ਅੱਗੇ ਜਾ ਕੇ ਗਲਤ ਬੰਦਿਆਂ ਦੇ ਹੱਥਾਂ ਵਿੱਚ ਚਲੀ ਗਈ, ਉਹਨਾਂ ਨੇ ਰਲੇ ਪਾ ਕੇ ਉਸ ਜਨਮ ਸਾਖੀ ਦਾ ਮੁੱਢਲਾ ਸਰੂਪ ਜਿਹੜਾ ਉਹਨੂੰ ਵਿਗਾੜਿਆ। ਪਰ ਇਹ ਸਤਿਗੁਰਾਂ ਦਾ ਬੜਾ ਵੱਡਾ ਉਪਰਾਲਾ ਸੀ ਕਿ ਉਹਨਾਂ ਨੇ ਗੁਰੂ ਸਾਹਿਬ ਜੀ ਦੀ ਜੀਵਨ ਇਤਿਹਾਸ, ਜੀਵਨ ਘਟਨਾਵਾਂ ਨੂੰ ਇੱਕ ਗ੍ਰੰਥ ਦੀ, ਇੱਕ ਸਾਖੀ ਦੀ ਸ਼ਕਲ ਵਿੱਚ ਸਾਂਭਣ ਵਾਸਤੇ ਇਹ ਉਦਮ ਉਪਰਾਲਾ ਕਰਕੇ ਤੇ ਸਿੱਖਾਂ ਵਿੱਚ ਇਹ ਚੀਜ਼ ਵੀ ਪੈਦਾ ਕੀਤੀ ਕਿ ਆਪਣੇ ਇਤਿਹਾਸ ਨੂੰ ਵੀ ਸੰਭਾਲਣਾ, ਜਿੱਥੇ ਗੁਰਬਾਣੀ ਨੂੰ ਸੰਭਾਲਣਾ, ਗੁਰਬਾਣੀ ਨਾਲ ਜੁੜਨਾ, ਉੱਥੇ ਇਤਿਹਾਸ ਨੂੰ ਵੀ ਸਾਂਭਣਾ, ਲਿਖਣਾ ਤੇ ਪ੍ਰਚਾਰਨਾ ਜਿਹੜਾ ਉਹ ਸਿੱਖਾਂ ਦਾ ਫਰਜ਼ ਹੈ।